ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਪੰਜਾਬ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਚੌਦਾਂ ਤਰੀਕ ਨੂੰ ਪੈਣ ਜਾ ਰਹੀਆਂ ਨੇ, ਤੇ ਇਹਨਾਂ ਵੋਟਾਂ ਦੇ ਵਿੱਚ ਸਾਡੇ ਇਲਾਕੇ ਤੇ ਸਾਡੇ ਪਿੰਡ ਦੇ ਵਿੱਚ ਬਲਾਕ ਦੀ ਜਿਹੜੀ ਉਮੀਦਵਾਰ ਨੇ, ਉਹਨਾਂ ਦੇ ਗੁਰਪ੍ਰੀਤ ਕੌਰ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕੈਂਡੀਡੇਟ ਨੇ, ਤੇ ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਤੁਹਾਨੂੰ ਪਿੰਡ ਵਾਸੀ ਕਿਉਂ ਵੋਟ ਪਾਉਣ, ਕੀ ਕਾਰਨ ਨੇ ਤੁਹਾਡੇ ਇਸ ਸਿਆਸਤ ਦੇ ਵਿੱਚ ਆਉਣ ਦੇ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਹੋ।
ਹਾਂਜੀ ਹਾਂਜੀ, ਸਤਿ ਸ਼੍ਰੀ
ਗੁਰਪ੍ਰੀਤ ਜੀ, ਤੁਹਾਡਾ ਬੜਾ ਧੰਨਵਾਦ ਗੱਲਬਾਤ ਕਰਨ ਦਾ ਤੇ Awaaz seven ਦੇ ਉੱਤੇ।
ਸਤਿ ਸ਼੍ਰੀ ਅਕਾਲ। ਹਾਂਜੀ। ਹਾਂਜੀ ਸਰ।
ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹੈਗਾ ਕਿ ਤੁਸੀਂ ਇਹ ਜਿਹੜੀ ਪੋਸਟ ਤੇ ਖੜੇ ਹੋ ਇਸ ਵਾਰ, ਇਹ ਤੁਸੀਂ ਆਪਦੀ ਮਰਜ਼ੀ ਨਾਲ ਖੜੇ ਹੋ ਕਿ ਤੁਹਾਨੂੰ ਪਾਰਟੀ ਵੱਲੋਂ ਦਿੱਤੀ ਗਈ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਪਾਰਟੀ ਵੱਲੋਂ ਹੁਕਮ ਹੋਇਆ ਅਤੇ ਜਦੋਂ ਦੀ ਇਹ ਪਾਰਟੀ ਹੋਂਦ ਵਿੱਚ ਆਈ ਆ, ਅਸੀਂ ਇਸ ਪਾਰਟੀ ਦੇ ਨਾਲ ਜੁੜੇ ਹੋਏ ਹਾਂ ਜੀ।
ਜੀ।
ਅਤੇ ਪਹਿਲਾਂ ਬਲਾਕ ਪ੍ਰਧਾਨ ਦਾ ਅਹੁਦਾ ਸੀਗਾ ਜੀ, ਉਹ ਵੀ ਸਾਨੂੰ ਆਮ ਪਾਰਟੀ ਵੱਲੋਂ ਆਪਣੇ ਹਲਕੇ ਦੇ ਐਮ ਐਲ ਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜੀ ਨੇ ਦਿੱਤਾ।
ਠੀਕ ਹੈ ਜੀ।
ਉਹਨਾਂ ਨੇ ਮੇਰਾ ਕੰਮ ਦੇਖ ਕੇ ਅਤੇ ਮੇਰੀ ਕੰਮ ਦੀ ਸਰਾਹਨਾ ਕੀਤੀ ਅਤੇ ਉਹਨਾਂ ਨੇ ਕਿਹਾ, ਭੈਣ ਜੀ, ਤੁਹਾਨੂੰ ਇਸ ਫੀਲਡ ਵਿੱਚ ਜਾਂ ਰਾਜਨੀਤੀ ਵਿੱਚ ਜ਼ਰੂਰ ਆਉਣਾ ਚਾਹੀਦਾ ਜੀ।
ਜੀ।
ਅਤੇ ਉਸ ਤੋਂ ਬਾਅਦ ਸਰ ਚਲੋ ਬੱਚੇ ਬਾਹਰ ਸੀਗੇ ਜੀ, ਅਸੀਂ ਬਾਹਰ ਵੀ ਗੇੜਾ ਮਾਰਨ ਗਏ ਅਤੇ ਉੱਥੋਂ ਮੈਨੂੰ ਹੁਕਮ ਹੋਇਆ ਪਾਰਟੀ ਵੱਲੋਂ ਵੀ ਭੈਣ ਜੀ, ਤੁਸੀਂ ਦੁਬਾਰਾ ਵਾਪਸ ਆਵੋ, ਸਾਨੂੰ ਤੁਹਾਡੀ ਬਹੁਤ ਘਾਟ ਮਹਿਸੂਸ ਹੁੰਦੀ ਆ, ਤੁਸੀਂ ਬੀਬੀਆਂ ਨਾਲ ਜੁੜੇ ਹੋਏ ਹੋ।
ਹਾਂਜੀ। ਜੀ।
ਅਤੇ ਬੀਬੀਆਂ ਵੀ ਪਿੰਡ ਦੀਆਂ, ਨਗਰ ਦੀਆਂ ਜਾਂ ਪੂਰੇ ਹਲਕੇ ਦੀਆਂ ਕਹਿੰਦੀਆਂ ਸੀ ਵੀ ਭੈਣ ਜੀ ਵਾਪਸ ਆਉਣੇ ਚਾਹੀਦੇ ਨੇ ਕਿਉਂਕਿ
ਇਹ ਇੱਕ ਮੈਂ ਗੁਰਪ੍ਰੀਤ ਜੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਿਹੜਾ ਇਹ ਬਲਾਕ ਸੰਮਤੀ ਦਾ ਅਹੁਦਾ ਹੁੰਦਾ ਜਾਂ ਬਲਾਕ ਦੀਆਂ ਚੋਣਾਂ ਨੇ, ਇਹ ਕੀ ਹੁੰਦੀਆਂ ਨੇ, ਇਹਦਾ ਕੀ ਆਪਾਂ ਨੂੰ ਫਾਇਦਾ ਹੋਊਗਾ?
ਹਾਂ। ਹਾਂਜੀ। ਹਾਂਜੀ। ਹਾਂਜੀ, ਇਹ ਉੱਦਾਂ ਹੀ ਹੁੰਦਾ ਜੀ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਪਿੰਡ ਵਿੱਚ ਸਰਪੰਚ ਚੁਣਿਆ ਜਾਂਦਾ, ਉਹਦੇ ਵਿੱਚ ਪੰਚ ਹੁੰਦੇ ਆ ਅਤੇ ਫਿਰ ਉਹ ਪਿੰਡ ਦੀ ਡਿਵੈਲਪਮੈਂਟ ਲਈ ਕੋਈ ਮਤਾ ਪਾਸ ਕਰਦੇ ਆ ਜਾਂ ਸਲਾਹ ਕਰਦੇ ਆ।
ਹਾਂਜੀ।
ਉੱਦਾਂ ਹੀ ਜਿਹੜੀ ਬਲਾਕ ਸੰਮਤੀ ਦੀਆਂ ਚੋਣਾਂ ਹੁੰਦੀਆਂ ਨੇ ਜੀ, ਉਹ ਉਹ ਇੱਕ ਪੰਚੀ ਜਾਂ ਸਰਪੰਚੀ ਦੇ ਤੌਰ 'ਤੇ ਹੀ ਉਹਨਾਂ ਨੂੰ ਦੇਖਿਆ ਜਾਂਦਾ।
ਹਾਂ,
ਉਹ ਪਿੰਡਾਂ ਦੀ ਡਿਵੈਲਪਮੈਂਟ ਲਈ ਜਾਂ ਵਿਕਾਸ ਦੇ ਲਈ ਉੱਥੇ ਉਹਨਾਂ ਦਾ ਮਤਾ ਪਾਸ ਹੋ ਜਾਂਦਾ ਅਤੇ ਉਹਨਾਂ ਲਈ ਉੱਥੇ ਉਹ ਸਲਾਹ ਮਸ਼ਵਰਾ ਕਰਦੇ ਨੇ ਵੀ ਆਪਾਂ ਪਿੰਡਾਂ ਦੇ ਜਿੰਨੇ ਬਲਾਕ ਦੇ ਪਿੰਡ ਨੇ, ਉਹਨਾਂ ਨੂੰ ਆਪਾਂ ਕਿੰਨ ਕਿਵੇਂ ਨਾ ਕਿਵੇਂ ਜਾ ਕੇ ਅੱਗੇ ਡਿਵੈਲਪ ਕਰ ਸਕਦੇ ਹਾਂ।
ਯਾਨੀ ਉਹ ਜੀ।
ਹਾਂਜੀ।
ਤੇ ਗੁਰਪ੍ਰੀਤ ਜੀ, ਮੈਂ ਜਾਣਨਾ ਚਾਹੂੰਗਾ ਕਿ ਤੁਹਾਡਾ ਕੋਈ ਪਿਛੋਕੜ ਵੀ ਹੈ ਜਾਂ ਤੁਹਾਡੇ ਪਰਿਵਾਰ ਪਰਿਵਾਰ ਦਾ ਪਿਛੋਕੜ ਹੈ ਸਿਆਸਤ ਦਾ ਕੋਈ?
ਨਹੀਂ ਜੀ, ਪਹਿਲਾਂ ਕੋਈ ਨਹੀਂ ਸੀਗਾ ਜੀ ਪਿਛੋਕੜ ਸਾਡਾ ਇਹ ਰਾਜਨੀਤੀ ਲਈ। ਅਤੇ ਹੌਲੀ ਹੌਲੀ ਜਿਵੇਂ ਜੀ ਅਸੀਂ ਹੁਣ ਪਿੰਡਾਂ ਵਿੱਚ ਵਿਚਰਦੇ ਗਏ, ਪਹਿਲਾਂ ਟੀਚਿੰਗ ਲਾਈਨ ਵਿੱਚ ਸੀਗੇ ਅਤੇ ਉਦੋਂ ਉਦੋਂ ਵੀ ਆਪਾਂ ਬੱਚਿਆਂ ਦੀ ਸੇਵਾ ਭਾਵਨਾ ਕਰਦੇ ਸੀਗੇ ਅਤੇ ਹੌਲੀ ਹੌਲੀ ਇਹ ਸੇਵਾ ਵੱਧਦੀ ਗਈ।
ਹਾਂਜੀ।
ਅਤੇ ਫਿਰ ਸਾਨੂੰ ਪਿੰਡ ਵਿੱਚੋਂ ਹੀ ਜਦੋਂ ਜਿਵੇਂ ਦੁੱਖ ਸੁੱਖ ਵਿੱਚ ਜਾਣਾ, ਬੀਬੀਆਂ ਵਿੱਚ ਬੈਠਣਾ ਉੱਠਣਾ, ਤਾਂ ਬੀਬੀਆਂ ਨੇ ਦੱਸਣਾ ਵੀ ਸਾਡਾ ਆਹ ਕੰਮ ਨਹੀਂ ਹੋਇਆ ਜੀ, ਸਾਡੇ ਕਣਕ ਵਾਲੇ ਕਾਰਡ ਰੁਕੇ ਹੋਏ ਨੇ ਜੀ, ਸਾਨੂੰ ਕਣਕ ਨਹੀਂ ਮਿਲਦੀ ਜਾਂ ਸਾਡਾ ਕੋਈ ਵੀ ਕੰਮ ਨਹੀਂ ਹੋ ਰਿਹਾ ਸਹੀ ਤਰੀਕੇ।
ਹਾਂਜੀ। ਜੀ।
ਤਾਂ ਫਿਰ ਮੇਰੇ ਅੰਦਰ ਵੀ ਇਹ ਹੋਇਆ ਵੀ ਕਿਉਂ ਨਾ ਆਪਾਂ ਨੂੰ ਆਪਣੇ ਹਲਕੇ ਦੇ ਐਮ ਐਲ ਏ ਸਰ ਵੱਲੋਂ ਤਾਂ ਸੀਗਾ ਹੀ ਜੀ ਹੁਕਮ ਵੀ ਤੁਸੀਂ ਆਪਣੇ ਸੇਵਾ ਭਾਵਨਾ ਕਰੋ ਜਾਂ ਫਿਰ ਲੋਕਾਂ ਵਿੱਚ ਵਿਚਰੋ ਜੀ।
ਹਾਂਜੀ। ਹਾਂਜੀ।
ਅਤੇ ਫਿਰ ਉਹ ਬੀਬੀਆਂ ਨੇ ਜਦੋਂ ਮੇਰੇ ਮੂਹਰੇ ਖੜ੍ਹ ਕੇ ਦੁੱਖ ਸੁੱਖ ਆਪਣਾ ਕਰਨਾ, ਤਾਂ ਮੇਰੇ ਅੰਦਰ ਵੀ ਇਹ ਇੱਕ ਰਹਿਮ ਆਉਣਾ ਉਹਨਾਂ ਦੇ ਲਈ ਵੀ ਕਿਉਂ ਨਾ ਮੈਂ ਉਹਨਾਂ ਲਈ ਕੁਛ ਕਰ ਸਕਾਂ ਜੀ।
ਹਾਂਜੀ। ਹਾਂਜੀ।
ਹਾਂਜੀ।
ਇਹ ਗੁਰਪ੍ਰੀਤ ਜੀ, ਤੁਸੀਂ ਵੀ ਕਿਉਂ ਲੋਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾਉਣ ਜਾਂ ਤੁਹਾਨੂੰ ਪਾਉਣ, ਕੀ ਕਾਰਨ ਹੈ? ਤੁਸੀਂ ਕਿਹੜੇ ਕਿਹੜੇ ਹੌਸਲੇ ਦੇ ਨਾਲ ਲੋਕਾਂ ਦੇ ਅੱਗੇ ਝੋਲੀ ਅੱਡ ਰਹੇ ਹੋ ਕਿ ਹਾਂ ਭਾਈ ਤੁਸੀਂ ਪਾਰਟੀ ਨੂੰ ਵੋਟ ਪਾਓ ਤਾਂ ਕਿ ਆਪਾਂ ਨੂੰ ਆਹ ਫਾਇਦੇ ਹੋਣਗੇ?
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਪਾਰਟੀ ਨੂੰ ਇਸ ਕਰਕੇ ਮੈਂ ਇਸ ਜਿਹੜੀ ਬਲਾਕ ਸੰਮਤੀ ਚੋਣ ਲੜ ਰਹੀ ਹਾਂ ਕਿਉਂਕਿ ਮੇਰਾ ਪਹਿਲਾਂ ਤੋਂ ਹੀ ਪਿੰਡ ਦੇ ਨਾਲ, ਨਗਰ ਦੇ ਨਾਲ ਪਿਆਰ ਰਿਹਾ ਅਤੇ ਆਪਾਂ ਆਪਣੇ ਘਰ ਲਈ ਤਾਂ ਉਨਾ ਕੁਛ ਨਹੀਂ ਕਰ ਰਹੇ, ਨਾ ਆਪਾਂ ਸਮਾਂ ਵੀ ਨਹੀਂ ਦੇ ਪਾ ਰਹੇ।
ਹਾਂਜੀ। ਹਾਂਜੀ। ਜੀ।
ਮੈਂ ਹਮੇਸ਼ਾ ਸਾਰੇ ਨਗਰ ਨੂੰ ਜੇ ਵਿਚਰਦੀ ਹਾਂ ਜਾਂ ਦੁੱਖ 'ਚ ਸੁੱਖ 'ਚ, ਉਹਨਾਂ ਨੂੰ ਇਹੀ ਕਿਹਾ ਹੋਇਆ ਵੀ ਜੇ ਤੁਹਾਨੂੰ ਅੱਧੀ ਰਾਤ ਨੂੰ ਵੀ ਮੇਰੀ ਲੋੜ ਆ, ਜਦੋਂ ਮਰਜ਼ੀ ਤੁਸੀਂ ਮੇਰਾ ਕੁੰਡਾ ਖੜਕਾਓ।
ਹਾਂਜੀ।
ਤਕਰੀਬਨ ਸਾਰੇ ਪਿੰਡ ਦੇ ਵਿੱਚ ਮੈਂ ਆਪਣਾ ਨੰਬਰ ਦਿੱਤਾ ਹੋਇਆ ਜੀ, ਕਿਉਂਕਿ ਹੁਣ ਮੈਨੂੰ ਪਹਿਲ ਹਲਕੇ ਤੋਂ ਵੂਮਨ ਵਿੰਗ ਦਾ ਹਲਕਾ ਪ੍ਰਧਾਨ ਦਾ ਅਹੁਦਾ ਮਿਲਿਆ ਜੀ ਅਤੇ ਬੀਬੀਆਂ ਵੱਲੋਂ ਵੀ ਬਹੁਤ ਪਿਆਰ ਮਿਲ ਰਿਹਾ, ਵੀਰਾਂ ਵੱਲੋਂ ਵੀ ਮਿਲ ਰਿਹਾ ਅਤੇ ਅੱਜ ਉਹਨਾਂ ਦੀ ਸੋਚ ਮੇਰੇ ਵੱਲ ਨੂੰ ਹੋ ਰਹੀ ਆ।
ਹਾਂਜੀ। ਜੀ। ਹਾਂਜੀ।
ਉਹ ਚਾਹੁੰਦੇ ਨੇ ਵੀ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਕੰਮ ਵਾਲੇ ਬੰਦੇ ਨੂੰ ਚੁਣੀਏ ਜੀ, ਵੀ ਜਿਹੜਾ ਬੰਦਾ ਸਾਡੇ ਕੰਮ ਆ ਸਕੇ।
ਨਹੀਂ, ਹਾਂਜੀ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕਿਉਂ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਪਾਉਣ?
ਹਾਂਜੀ, ਇੱਕ ਤਾਂ ਇਹ ਆ ਜੀ, ਆਮ ਆਦਮੀ ਪਾਰਟੀ ਨੇ ਸਹੂਲਤਾਂ ਬਹੁਤ ਦਿੱਤੀਆਂ ਜੀ।
ਅੱਛਾ ਜੀ।
ਪਹਿਲੇ ਨੰਬਰ 'ਤੇ ਤਾਂ ਆਪਾਂ ਦੇਖੋ ਬਿਜਲੀ ਦਾ ਹੀ ਸੀਗਾ।
ਹਾਂਜੀ।
ਅੱਗੇ ਆਪਾਂ ਪੈਸੇ ਭਰਦੇ ਸੀਗੇ, ਬਿੱਲ ਵੀ ਭਰਦੇ ਸੀ, ਬਿਜਲੀ ਫਿਰ ਵੀ ਨਹੀਂ ਸੀ ਪੂਰੀ ਆਉਂਦੀ।
ਠੀਕ ਹੈ।
ਹੁਣ ਆਪਾਂ ਬਿੱਲ ਵੀ ਨਹੀਂ ਭਰ ਰਹੇ ਅਤੇ ਆਪਾਂ ਨੂੰ ਬਿਜਲੀ ਵੀ ਫ੍ਰੀ ਮਿਲ ਰਹੀ ਆ।
ਹਾਂਜੀ।
ਘਰ ਦੀ ਤਾਂ ਮਿਲ ਹੀ ਰਹੀ ਆ। ਜਿਵੇਂ ਆਪਾਂ ਹੁਣ ਕਹਿੰਦੇ ਆ ਵੀ ਆਪਾਂ ਆਪਾਂ ਹੀਟਰ ਚਲਾਉਂਦੇ ਹਾਂ, ਗੀਜ਼ਰ ਚਲਾਉਂਦੇ ਹਾਂ ਜਾਂ ਪ੍ਰੈਸ ਚਲਾਉਂਦੇ ਹਾਂ, ਕੁਛ ਵੀ ਆ, ਆਪਾਂ ਹੁਣ ਖੁੱਲ੍ਹੇ ਦਿਲ ਨਾਲ ਚਲਾਉਂਦੇ ਹਾਂ ਕਿਉਂਕਿ ਆਪਾਂ ਨੂੰ ਇਹ ਪਤਾ ਆਪਾਂ ਨੂੰ ਬਿੱਲ ਨਹੀਂ ਆਉਣਾ।
ਹਾਂਜੀ। ਹਾਂਜੀ। ਠੀਕ।
ਠੀਕ ਆ ਜੀ। ਅਤੇ ਪਹਿਲਾਂ ਮੋਟਰਾਂ 'ਤੇ ਅਸੀਂ ਵੀ ਜ਼ਿਮੀਂਦਾਰ ਪਰਿਵਾਰ 'ਚੋਂ ਆ, ਚਲੋ ਮਿਡਲ ਕਲਾਸ ਆ, ਅਸੀਂ ਵੀ ਖੇਤੀ ਕਰਦੇ ਸੀ ਥੋੜ੍ਹੀ ਬਹੁਤ ਜੋ ਸੀਗੀ।
ਹਾਂਜੀ।
ਸਾਨੂੰ ਵੀ ਪਤਾ ਸੀਗਾ ਵੀ ਸਾਡੇ ਘਰੋਂ ਜਾਣਾ ਤਾਂ ਰਾਤਾਂ ਨੂੰ ਉੱਥੇ ਉਹਨਾਂ ਨੇ ਬੈਠੇ ਰਹਿਣਾ ਜੀ, ਕਦੋਂ ਲਾਈਟ ਆਊਗੀ, ਕਦੋਂ ਅਸੀਂ ਮੋਟਰ ਚਲਾਵਾਂਗੇ, ਕਦੋਂ ਪਾਣੀ ਦੇਵਾਂਗੇ।
ਹਾਂਜੀ। ਹਾਂਜੀ।
ਅਤੇ ਹੁਣ ਰਾਤ ਦਾ ਉਹਨਾਂ ਨੇ ਉਹੀ ਚੱਕਤਾ ਜੀ ਵੀ ਰਾਤ ਨੂੰ ਜਾਣ ਦੀ ਲੋੜ ਹੀ ਨਹੀਂ, ਪੂਰੇ ਦਿਨ ਹੀ ਬਿਜਲੀ ਆਉਂਦੀ ਆ, ਦਿਨੇ ਬਿਜਲੀ ਆਉਂਦੀ ਹੈ ਅਤੇ ਪੂਰੀ ਸਹੂਲਤ ਆ ਜੀ।
ਹਾਂਜੀ। ਠੀਕ ਹੈ। ਵੀ ਜਾਣੀ ਦਿਨੇ ਬਿਜਲੀ ਆਉਂਦੀ ਹੈ।
ਅਤੇ ਪਾਣੀ ਦੇ ਜੇ ਆਪਾਂ ਨੂੰ ਸਮੇਂ ਸਿਰ ਪਾਣੀ ਮਿਲਦਾ ਤਾਂ ਆਪਣੀਆਂ ਫਸਲਾਂ ਵੀ ਵਧੀਆ ਹੁੰਦੀਆਂ, ਉਹਨਾਂ ਦੇ ਝਾੜ ਵਧੀਆ ਹੁੰਦੇ ਨੇ, ਫਸਲ ਨਹੀਂ ਸੁੱਕਦੀ ਜੀ।
ਠੀਕ ਹੈ। ਜੀ। ਜੀ।
ਹਾਂਜੀ।
ਤੇ ਦੂਸਰਾ ਗੁਰਪ੍ਰੀਤ ਜੀ, ਜਿਸ ਤਰੀਕੇ ਨਾਲ ਆਪਣੇ ਇਲਾਕੇ ਦੀਆਂ ਸੜਕਾਂ ਦਾ ਬੜਾ ਬੁਰਾ ਹਾਲ ਹੈ, ਤੇ ਇਹਦੇ ਬਾਰੇ ਤੁਸੀਂ ਕਦੇ ਐਮ ਐਲ ਏ ਸਾਹਿਬ ਨਾਲ ਜਾਂ ਕੋਈ ਤੁਹਾਡੇ ਦਿਮਾਗ 'ਚ ਹੈ ਵੀ ਆਪਾਂ ਇਹਨਾਂ ਨੂੰ ਕਿਵੇਂ ਜਲਦੀ ਤੋਂ ਜਲਦੀ ਬਣਾਈਏ?
ਹਾਂਜੀ। ਹਾਂਜੀ, ਜਿਹੜੇ ਸਾਡੇ ਹਲਕੇ ਦੇ ਐਮ ਐਲ ਏ ਜੀ ਨੇ ਮਨਵਿੰਦਰ ਸਿੰਘ ਗਿਆਸਪੁਰਾ ਜੀ, ਅਤੇ ਹੁਣ ਉਹਨਾਂ ਨੇ ਸੜਕਾਂ ਦੀ ਤਾਂ ਜੀ ਬਣਾਉਣ ਦੀ ਝੜੀ ਹੀ ਲਾ ਦਿੱਤੀ ਆ।
ਜੀ। ਹਾਂਜੀ।
ਖੁਦ ਅਸੀਂ ਨਾਲ ਜਾ ਕੇ ਉਹਨਾਂ ਦੇ ਸੜਕਾਂ ਦੇ ਉਦਘਾਟਨ ਕੀਤੇ ਨੇ, ਅਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਹਲਕੇ ਦੀ ਜਾਂ ਸਾਡੇ ਪੈਲ ਦੇ ਏਰੀਏ ਦੀ ਕੋਈ ਵੀ ਸੜਕ ਇੱਦਾਂ ਦੀ ਆ ਵੀ ਜੋ ਨਾ ਬਣੇ।
ਹਾਂਜੀ।
ਅਤੇ ਕਿੰਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਟੋਏ ਏਡੇ ਏਡੇ ਲੱਖ ਲੱਖ ਡੂੰਘੇ ਪਏ ਨੇ।
ਹਾਂਜੀ।
ਅਸੀਂ ਵੀ ਵਿਚਰਦੇ ਹਾਂ, ਉੱਥੇ ਜਾਂਦੇ ਹਾਂ ਜੀ ਅਤੇ ਦੇਖਦੇ ਹਾਂ ਤਾਂ ਵੀ ਰਾਤ ਬਰਾਤੇ ਜਿਵੇਂ ਹੁਣ ਕੰਮਾਂ ਤੋਂ ਆਉਂਦੇ ਨੇ, ਉਹਨਾਂ ਦਾ ਤਾਂ ਜੀ ਬਹੁਤ ਨੁਕਸਾਨ ਹੁੰਦਾ, ਸੱਟਾਂ ਲੱਗਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਪਰ ਹੁਣ ਜਦੋਂ ਅਸੀਂ ਸਰ ਕੋਲ ਇਹ ਗੱਲ ਰੱਖੀ, ਉਹਨਾਂ ਦੇ ਵੀ ਧਿਆਨ ਵਿੱਚ ਸੀਗੀ ਜੀ ਇਹ ਗੱਲ ਵੀ ਉਹ ਸਟੈਪ ਬਾਈ ਸਟੈਪ ਕੰਮ ਕਰ ਰਹੇ ਨੇ, ਕਿਉਂਕਿ ਹੁਣ ਇੱਕਦਮ ਕੁਛ ਵੀ ਨਹੀਂ ਹੁੰਦਾ।
ਹਾਂਜੀ। ਹਾਂਜੀ।
ਹੁਣ ਸੜਕਾਂ ਦਾ ਬੁਰਾ ਹਾਲ ਦੇਖ ਕੇ ਉਹਨਾਂ ਨੇ ਅਤੇ ਹੁਣ ਸਾਰੇ ਸੜਕਾਂ ਦਾ ਉਦਘਾਟਨ ਕੀਤਾ ਅਤੇ ਉਹਨਾਂ ਦੀ ਕੰਮ ਚੱਲ ਰਿਹਾ ਉਹਨਾਂ ਦੇ ਉੱਤੇ।
ਜੀ। ਜੀ।
ਹਾਂਜੀ।
ਤੇ ਜਿਹੜੇ ਹੁਣ ਤੁਹਾਡੇ ਦਿਮਾਗ 'ਚ ਕਿਹੜੇ ਵੱਡੇ ਕੰਮ ਨੇ ਜਿਹੜੇ ਪਿੰਡ ਦੇ ਹੋਣ ਵਾਲੇ ਨੇ, ਵੀ ਸਰਪੰਚ ਸਾਹਿਬ ਵੀ ਤੁਹਾਡੀ ਪਾਰਟੀ ਦੇ ਨੇ, ਤੇ ਉਹ ਵੀ ਉਹਨਾਂ ਨਾਲ ਮਿਲ ਕੇ ਤੁਸੀਂ ਕਿਹੜੇ ਕੰਮ ਕਰਨ ਤੁਹਾਡੇ ਦਿਮਾਗ 'ਚ ਨੇ ਵੀ ਉਹ ਜਿਹੜੇ ਤੁਸੀਂ ਅਗਰ ਤੁਹਾਨੂੰ ਲੋਕ ਬਲਾਕ ਸੰਮਤੀ ਦੇ ਵਿੱਚ ਚੁਣਨ ਤਾਂ ਤੁਸੀਂ ਪਿੰਡ ਦੇ ਵਿੱਚ ਸਰਪੰਚ ਸਾਹਿਬ ਨਾਲ ਮਿਲ ਕੇ ਕੀ ਕੰਮ ਕਰਨਗੇ?
ਹਾਂਜੀ। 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 ਹਾਂਜੀ, ਅਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਸਰਪੰਚ ਨੇ ਗੁਰਿੰਦਰ ਸਿੰਘ ਜੀ, ਅਤੇ ਅਸੀਂ ਇਹਨਾਂ ਨੂੰ ਚੁਣਿਆ, ਇਸ ਕਰਕੇ ਚੁਣਿਆ ਵੀ ਇਹ ਨੌਜਵਾਨ ਨੇ ਅਤੇ ਇਹ ਪੜ੍ਹੇ ਲਿਖੇ ਨੇ, ਇਹਨਾਂ ਦੀ ਸੋਚ ਅੱਜ ਦੇ ਸਮੇਂ ਨਾਲ ਮਿਲਦੀ ਆ।
ਹਾਂਜੀ। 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 ਜੀ।
ਠੀਕ ਆ ਜੀ, ਅਸੀਂ ਇਹਨਾਂ ਨੂੰ ਚੁਣਿਆ ਅਤੇ ਸਾਡੀ ਸੋਚ ਦੇ ਮੁਤਾਬਕ ਇਹਨਾਂ ਦੀ ਚੋਣ ਵਧੀਆ ਹੋਈ ਜੀ, ਅਤੇ ਇਹ ਹੁਣ ਸਾਡੀ ਸੋਚ ਮੁਤਾਬਕ ਹੀ ਚੱਲ ਰਹੇ ਨੇ।
ਹਾਂਜੀ।
ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਕਰਨਾ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜੀ ਆਮ ਪਾਰਟੀ ਨੇ, ਉਹਦੇ ਵਿੱਚ ਇਹ ਕਿਹਾ ਗਿਆ ਵੀ ਵੀ ਜਿੱਥੇ ਵੀ ਕਿਤੇ ਤੁਹਾਨੂੰ ਨਸ਼ਾ ਵੇਚਦਾ ਜਾਂ ਉਹਨੂੰ ਯੂਜ਼ ਕਰਦੇ ਮਿਲਦੇ ਨੇ ਤਾਂ ਉਹਨੂੰ ਤੁਰੰਤ ਉਹਦੇ ਉੱਤੇ ਕਾਰਵਾਈ ਹੋਵੇ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਅਤੇ ਅਸੀਂ ਵੀ ਬੀਬੀਆਂ ਵੀ ਜਾਂਦੇ ਹਾਂ, ਕਿਉਂਕਿ ਇਹਦੇ ਵਿੱਚ ਬੀਬੀਆਂ ਪੀੜਤ ਨੇ।
ਪਰ ਪਰ ਹਜੇ ਨਸ਼ੇ ਦੀ ਪ੍ਰੋਬਲਮ ਹਜੇ ਵੀ।
ਨਹੀਂ ਹੈਗੀ ਆ ਜੀ, ਕਿਉਂਕਿ ਹੈਗੀ ਆ, ਕਿਉਂਕਿ ਕੋਈ ਚੋਰੀ ਛਪੋਰੀ ਕਰਦਾ, ਪਰ ਜੇ ਹੁਣ ਸਾਡੇ ਅੱਖੋਂ ਪਰੇ ਆ ਤਾਂ ਉਹਦਾ ਤਾਂ ਆਪਾਂ ਕਹਿ ਨਹੀਂ ਸਕਦੇ ਜੀ।
ਹਾਂਜੀ। ਅੱਛਾ ਇਹ ਭੈਣ ਜੀ, ਇੱਕ ਹੋਰ ਇੱਥੇ ਸਵਾਲ ਹੈ ਜੀ, ਚੋਰੀ ਦੀ ਗੱਲ ਜਿੱਥੋਂ ਮੈਨੂੰ ਯਾਦ ਆਈ ਹੈ ਕਿ ਅੱਜ ਕੱਲ੍ਹ ਮੋਟਰਾਂ ਤੇ ਤਾਰਾਂ ਦੀ ਬਹੁਤ ਚੋਰੀ ਹੋ ਰਹੀ ਹੈ।
ਹਾਂਜੀ। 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 ਹਾਂਜੀ।
ਤੁਸੀਂ ਵੀ ਕਿਸਾਨ ਪਰਿਵਾਰ ਨਾਲ ਜੁੜੇ ਹੋਏ ਹੋ, ਇਹਦੇ ਤੇ ਵੀ ਜ਼ਰੂਰਤ ਹੈ ਮੁੱਦੇ ਤੇ ਵੀ ਧਿਆਨ ਦੇਣ ਦੀ ਕਿ ਜਿਹੜੀ ਚੋਰੀ ਕੋਈ ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਹੋਵੇ, ਉਹਨਾਂ ਤੇ ਐਫ ਆਈ ਆਰ ਦਰਜ ਹੋਵੇ।
ਹਾਂਜੀ। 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 ਹਾਂਜੀ।
ਕਈ ਵਾਰੀ ਚੋਰਾਂ ਨੂੰ ਫੜ ਵੀ ਲਿਆ ਜਾਂਦਾ, ਦੱਸਿਆ ਵੀ ਜਾਂਦਾ, ਪਰ ਉਹਨਾਂ ਤੇ ਐਫ ਆਈ ਆਰ ਪੁਲਿਸ ਨਹੀਂ ਲਿਖਦੀ ਹੈਗੀ।
ਹਾਂਜੀ। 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 ਹਾਂਜੀ, ਅਤੇ ਕੋਈ ਸਰ ਵੀਰ ਜੀ, ਇਹ ਅਸੀਂ ਆਪਾਂ ਧਿਆਨ ਵਿੱਚ ਲੈ ਕੇ ਆਵਾਂਗੇ ਜੀ ਜ਼ਰੂਰ।
ਹਾਂਜੀ।
ਪਰ ਇੱਕ ਆਹ ਥੋੜ੍ਹੇ ਜਿਹੇ ਪ ਦਿਨ ਪਹਿਲਾਂ ਇੱਥੇ ਇੰਸੀਡੈਂਟ ਹੋਇਆ ਸੀ, ਜਿਹੜੇ ਸੜਕਾਂ ਦੇ ਆਲੇ ਦੁਆਲੇ ਆਹ ਗਾਡਰ ਗੱਡੇ ਹੁੰਦੇ ਨੇ ਸਪੋਰਟ ਲਈ, ਅਤੇ ਉੱਥੋਂ ਉਹ ਜਿਹੜੇ ਪੈਲ ਦੇ ਕੋਈ ਸੀਗੇ ਜੀ, ਅਤੇ ਉਹ ਆਪਣਾ ਟੈਂਪੂ ਲਾ ਕੇ ਦਿਨ ਦੁਪਹਿਰੇ ਹੀ ਉਹ ਕੱਟ ਰਹੇ ਸੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਲੋਕਾਂ ਨੇ ਜਦੋਂ ਸਾਡੇ ਵੀਰ ਜੀ ਨੂੰ, ਗੁਰਿੰਦਰ ਵੀਰ ਜੀ ਨੂੰ ਦੱਸਿਆ ਤਾਂ ਉਹਨਾਂ ਨੂੰ ਤੁਰੰਤ ਫੜਿਆ ਗਿਆ ਅਤੇ ਸਿੱਧਾ ਇੱਥੇ ਕਢਾਣੀ ਉਹਨਾਂ ਦੇ ਘਰੇ ਲੈ ਕੇ ਆਂਦਾ ਗਿਆ ਅਤੇ ਪੁਲਿਸ ਨੂੰ ਇੱਥੇ ਬੁਲਾ ਕੇ ਉਹਨਾਂ ਉੱਤੇ ਕਾਰਵਾਈ ਵੀ ਕੀਤੀ ਗਈ।
ਹਾਂਜੀ। ਹਾਂ
ਅਤੇ ਜਿਹੜੀ ਉਹ ਤਾਰਾਂ ਦੀ ਮੋਟਰ ਚੋਰੀ ਦੀ ਤਾਰਾਂ ਦੀ ਗੱਲ ਆ ਜੀ, ਉਹ ਵੀ ਇੱਕ ਨਸ਼ੇ ਦਾ ਹੀ ਕਾਰਨ ਬਣਦੇ ਨੇ, ਕਿਉਂਕਿ ਨਹੀਂ ਇੰਨੀ ਛੋਟੀ ਸੋਚ ਰੱਖਦਾ ਨਹੀਂ ਬੰਦਾ ਜੀ।
ਹਾਂ ਜੀ।
ਕਿਉਂਕਿ ਜੇ ਉਹ ਨਸ਼ਾ ਤੇ ਪਹਿਲਾਂ ਉਹਨੂੰ ਘਰੋਂ ਨਹੀਂ ਮਿਲਦਾ ਜਾਂ ਚੋਰੀ ਕਰਦਾ, ਫਿਰ ਉਹ ਬਾਹਰ ਚੋਰੀਆਂ ਕਰਦਾ ਜੀ।
ਹਾਂਜੀ। ਹਾਂਜੀ।
ਜਦੋਂ ਘਰੇ ਕੁਛ ਵੇਚਣ ਨਹੀਂ ਰਹਿੰਦਾ, ਸਭ ਤੋਂ ਵੱਧ ਪੀੜਤ ਆਪਣੇ ਪਿੰਡ ਵਿੱਚ, ਇੱਕ ਵਿਹੜੇ 'ਚ ਜਾਂ ਸਾਰੇ ਨਗਰ ਵਿੱਚ ਜੀ, ਤਾਂ ਬੀਬੀਆਂ ਨੇ ਜੀ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਜਿਹੜਾ ਨਸ਼ੇ ਦਾ ਰੋਗ ਆ ਜੀ, ਇਹ ਸਾਰਾ ਚੁੱਲ੍ਹੇ 'ਤੇ ਇਫੈਕਟ ਕਰਦਾ, ਬੀਬੀਆਂ 'ਤੇ ਇਫੈਕਟ ਕਰਦਾ, ਕਿਉਂਕਿ ਉਹ ਬੰਦੇ ਜਿਹੜੇ ਨਸ਼ੇ ਦਾ ਲੱਤ ਲੱਗ ਜਾਂਦੀ ਆ ਤਾਂ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਆਪਣੇ ਘਰ ਵਿੱਚ ਕੁਛ ਹੈਗਾ ਜਾਂ ਨਹੀਂ ਹੈਗਾ।
ਹਾਂਜੀ। ਹਾਂਜੀ। ਜੇ ਜਿਸ ਤਰੀਕੇ ਨਾਲ ਆਪਣੇ ਤਿੰਨ ਕੈਂਡੀਡੇਟ ਖੜੇ ਨੇ ਆਪਣੇ ਬਲਾਕ ਤੋਂ, ਜੇ ਅਸੀਂ ਕਹੀਏ ਕਿ ਤਿੰਨੇ ਕੈਂਡੀਡੇਟ ਆ ਕੇ ਦਰਵਾਜ਼ੇ ਦੇ ਵਿੱਚ ਡਿਬੇਟ ਕਰਨ, ਕਿ ਤੁਸੀਂ ਕੌਨਫੀਡੈਂਟ ਨਾਲ ਡਿਬੇਟ ਕਰੋਗੇ?
ਹਾਂਜੀ ਹਾਂਜੀ ਹਾਂਜੀ। ਮੈਂ ਹਾਂਜੀ ਇੱਕ ਸੌ ਇੱਕ ਪਰਸੈਂਟ ਕੌਨਫੀਡੈਂਟ ਨਾਲ ਹੀ ਗੱਲ ਕਰ ਸਕਦੀ ਹਾਂ, ਕਿਉਂਕਿ ਮੈਂ ਪਿੰਡ ਵਿੱਚ ਵਿਚਰ ਰਹੀ ਹਾਂ।
ਹਾਂਜੀ।
ਕਿਉਂਕਿ ਜੋ ਸਾਡੇ ਪਹਿਲਾਂ ਵੀ ਕੈਂਡੀਡੇਟ ਲੇਡੀ ਜਿੱਤ ਚੁੱਕੀਆਂ ਨੇ, ਉਹਨਾਂ ਨੂੰ ਅੱਜ ਤੱਕ ਕਿਸੇ ਨੇ ਚੰਗੀ ਤਰ੍ਹਾਂ ਦੇਖਿਆ ਤੱਕ ਵੀ ਨਹੀਂ।
ਹਾਂਜੀ।
ਸਭ ਤੋਂ ਵੱਡਾ ਮੈਨੂੰ ਇਹ ਦੁੱਖ ਆ ਵੀ ਜਦੋਂ ਬੀਬੀਆਂ ਨੂੰ ਆਪਾਂ ਖੜਾਉਂਦੇ ਹਾਂ ਪੰਚੀ 'ਚ ਜਾਂ ਸਰਪੰਚੀ 'ਚ ਜਾਂ ਕਿਸੇ ਵੀ ਅਹੁਦੇ 'ਤੇ, ਤਾਂ ਉਹ ਬੀਬੀਆਂ ਕੰਮ ਕਿਉਂ ਨਹੀਂ ਕਰਦੀਆਂ ਜੀ?
ਠੀਕ ਹੈ। ਹਾਂਜੀ। ਹਾਂ ਜੀ। ਹਾਂਜੀ।
ਕੰਮ ਸ- ਅਸੀਂ ਕਰ ਰਹੇ ਹਾਂ, ਕਿਉਂਕਿ ਸਾਨੂੰ ਪਾਰਟੀ ਨੇ ਅਹੁਦੇ ਦਿੱਤੇ ਆ।
ਹਾਂਜੀ।
ਸਾਡੇ ਅੰਦਰ ਜਜ਼ਬਾ, ਸਾਡੇ ਅੰਦਰ ਇੱਛਾ ਸ਼ਕਤੀ ਆ ਆਪਣੇ ਪਿੰਡ ਨੂੰ ਡਿਵੈਲਪ ਕਰਨ ਲਈ, ਆਪਣੇ ਹਲਕੇ ਨੂੰ ਅਤੇ ਆਪਣੇ ਸਾਰੇ ਪੰਜਾਬ ਨੂੰ ਵੀ ਅਸੀਂ ਇਹਦੇ ਵਿੱਚ ਡਿਵੈਲਪਮੈਂਟ ਕਰ ਸਕੀਏ, ਸੁਧਾਰ ਲਿਆ ਸਕੀਏ।
ਹਾਂਜੀ। ਹਾਂਜੀ।
ਫਿਰ ਜਦੋਂ ਉਹਨਾਂ ਦੇ ਘਰ ਵਾਲੇ ਜੀ ਕਿਸੇ ਦੇ ਰੌਲੇ ਝਗੜੇ 'ਚ ਜਾਂ ਥਾਣਿਆਂ 'ਚ ਜਾਂਦੇ ਨੇ, ਤਾਂ ਮੈਂ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ, ਹਾਲੇ ਤੱਕ ਮੇਰਾ ਕਿਸੇ ਨਾਲ ਸਾਹਮਣਾ ਨਹੀਂ ਹੋਇਆ, ਜੇ ਡਿਬੇਟ ਕਰਨਗੇ ਤਾਂ ਮੈਂ ਹੰਡਰਡ ਪਰਸੈਂਟ ਕਰੂੰਗੀ ਅਤੇ ਮੈਨੂੰ ਉਹਦੇ ਵਿੱਚੋਂ ਕੋਈ ਹਰਾ ਵੀ ਨਹੀਂ ਸਕੂਗਾ, ਕਿਉਂਕਿ ਮੈਂ ਇੱਕ ਸੌ ਇੱਕ ਪਰਸੈਂਟ ਇਮਾਨਦਾਰੀ ਨਾਲ ਕੰਮ ਕਰਦੀ ਹਾਂ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਮੈਂ ਸਾਰੇ ਨਗਰ ਨੂੰ ਇਸ ਗੱਲ ਨੂੰ ਵੀ ਪਤਾ, ਜਿਹੜੇ ਹੋਰ ਵੀ ਖੜੀਆਂ ਨੇ ਬੀਬੀਆਂ, ਉਹਨਾਂ ਨੂੰ ਵੀ ਪਤਾ ਵੀ ਕੰਮ ਦੇ ਵਿੱਚ ਉਹ ਮੇਰਾ ਮੁਕਾਬਲਾ ਨਹੀਂ ਕਰ ਸਕਦੀਆਂ।
ਹਾਂਜੀ। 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 ਹਾਂਜੀ।
ਅਤੇ ਉਹਨਾਂ ਦੇ ਜਿਹੜੇ ਘਰ ਵਾਲੇ ਨੇ, ਜਿਨ੍ਹਾਂ ਕੋਲ ਕੋਈ ਪੰਚੀ ਨਹੀਂ, ਸਰਪੰਚੀ ਨਹੀਂ, ਉਹ ਜਾ ਕੇ ਮੂਹਰੇ ਚੌਧਰਾਂ ਕਰਦੇ ਨੇ ਜੀ।
ਹਾਂਜੀ।
ਮੈਂ ਇਹ ਸਵਾਲ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਨੂੰ ਤੁਸੀਂ ਖੜਾਇਆ ਸੀ ਜਾਂ ਬਣਾਇਆ ਸੀ, ਕਿਉਂ ਬਣਾਇਆ ਸੀ?
ਹਾਂਜੀ।
ਕਿ ਉਹ ਉਹਨਾਂ ਨੂੰ ਅੰਦਰ ਬੈਠਣ ਲਈ ਬਣਾਇਆ ਸੀ ਜੀ, ਜਾਂ ਉਹਨਾਂ ਨੂੰ ਸਿਰਫ ਕਾਗਜ਼ਾਂ ਉੱਤੇ ਮੇ ਮੋਹਰ ਲਾਉਣ ਲਈ ਬਣਾਇਆ ਸੀ?
ਹਾਂਜੀ। ਵੀ ਤੁਸੀਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਵੀ ਜਿਹੜਾ ਕੈਂਡੀਡੇਟ ਚੁਣਿਆ ਗਿਆ ਵੀ ਹਾਂ, ਵੀ ਉਹ ਉਹਨੂੰ ਲੇਡੀਜ਼ ਜਾਂ ਸਿੱਧਾ ਜਾ ਕੇ ਮਿਲ ਸਕਣ, ਨਾ ਕਿ ਉਹਨਾਂ ਦੇ ਘਰ ਵਾਲੇ ਅੱਗੇ ਆ ਕੇ ਕੰਮ ਕਰਨ।
ਉਹ ਕੰਮ ਕਰੇ ਜੀ। ਹਾਂਜੀ, ਸਿੱਧਾ ਮਿਲ ਸਕਣ, ਹਾਂਜੀ। ਹਾਂਜੀ, ਅਤੇ ਹੁਣ ਅਸੀਂ ਇੰਨੇ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਹਾਂ ਅਤੇ ਟੋ ਪੂ ਪੂਰੀ ਫੁੱਲੀ ਐਕਸਪੀਰੀਅੰਸ ਨਾਲ ਇਹ ਗੱਲ ਕਹਿੰਦੇ ਹਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ।
ਹਾਂਜੀ।
ਜਿੱਥੇ ਵੀ ਪਿੰਡ 'ਚ ਅਸੀਂ ਖੜ੍ਹਦੇ ਹਾਂ, ਆਲੇ ਦੁਆਲੇ ਵੀਹ ਪੰਜਾਹ ਬੀਬੀਆਂ ਵੀਰ ਖੜ੍ਹੇ ਹੋ ਜਾਂਦੇ ਆ ਆਪਣੇ ਕੋਲ।
ਜਾਣੀ ਤੁਸੀਂ ਤੁਸੀਂ ਜਦੋਂ ਵੀ ਕੋਈ ਤੁਹਾਡੇ ਕੋਲ ਜਾਂਦਾ ਤਾਂ ਲਾਰਾ ਲੱਪਾ ਜਿਵੇਂ ਆਮ ਲੀਡਰ।
ਹਾਂਜੀ। ਨਾ ਜੀ ਨਾ, ਨਾ ਜੀ, ਅਸੀਂ ਆਪਣੇ ਘਰੇ ਕੰਮ ਕਰੀਏ ਨਾ ਕਰੀਏ, ਜੇ ਮੇਰੇ ਘਰੇ ਕੋਈ ਜਾਂਦਾ ਜੀ, ਉਹਨੂੰ ਟਾਈਮ ਵੀ ਦੇਣਾ, ਹਰ ਇੱਕ ਦਾ ਫੋਨ ਵੀ ਅਟੈਂਡ ਕਰਨਾ, ਅਤੇ ਜੇ ਉਹਨੇ ਕੋਈ ਆਪਣੀ ਪ੍ਰੋਬਲਮ ਦੱਸੀ ਆ ਤਾਂ ਗੁਰਿੰਦਰ ਵੀਰ ਜੀ ਜਿਹੜੇ ਸਾਡੇ ਸਰਪੰਚ ਨੇ, ਅਵਤਾਰ ਸਿੰਘ ਜੀ ਸਾਡੇ ਕਿਸਾਨ ਵਿੰਗ ਦੇ, ਅਤੇ ਦੀਦਾਰ ਸਿੰਘ ਜੀ ਬਲਾਕ ਸੰਮਤੀ ਪ੍ਰ ਬਲਾਕ ਪ੍ਰਧਾਨ ਨੇ ਜੀ ਸਾਡੇ, ਅਤੇ ਉਹਨਾਂ ਦੇ ਨਾਲ ਸਲਾਹ ਕਰਕੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਕੋਈ ਵੀ ਮਾਮਲਾ ਸਾਡਾ ਰੌਲਾ ਥਾਣੇ ਨਾ ਜਾਵੇ, ਅਤੇ ਅਸੀਂ ਉਹਨੂੰ ਸਰਪੰਚ ਸਾਹਿਬ ਦੇ ਘਰੇ ਬੈਠ ਕੇ ਦਫ਼ਤਰ ਦੇ ਵਿੱਚ ਹੀ ਨਿਪਟਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ।
ਹਾਂਜੀ। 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 ਹਾਂਜੀ।
ਅਤੇ ਜਦੋਂ ਦੇ ਅਸੀਂ ਇਸ ਲਾਈਨ 'ਚ ਆਏ ਹਾਂ ਤਾਂ ਅਸੀਂ ਬਹੁਤ ਰੌਲੇ ਝਗੜੇ ਘਰ ਹੀ ਨਿਪਟਾਏ ਨੇ ਜੀ।
ਦੇਖੋ, ਇਹ ਜਿਹੜੀ ਆਪਾਂ ਤੁਹਾਡੀ ਆਪਣੇ ਚੈਨਲ ਤੇ ਘਰ ਘਰ ਜਾਣਾ ਹੈਗਾ, ਤੁਸੀਂ ਕੀ ਅਪੀਲ ਕਰਨਾ ਚਾਹੇਂਗੇ ਵੋਟਰ ਨੂੰ ਆਪਣੇ?
ਹਾਂਜੀ। ਹਾਂਜੀ, ਮੈਂ ਇਹੀ ਅਪੀਲ ਕਰਨਾ ਚਾਹੂੰਗੀ ਵੀ ਹੁਣ ਤੱਕ ਤਾਂ ਜੀ ਦੇਖੋ ਅਸੀਂ ਆਪਣੀ ਵੋਟ ਪਾ ਕੇ ਹੀ ਆਉਂਦੇ ਰਹੇ ਹਾਂ, ਪਰ ਅਸੀਂ ਇਹ ਸੋਚਦੇ ਹਾਂ, ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਨਗਰ ਦੇ ਵਸਨੀਕ ਨੇ ਜਿਹੜੇ, ਵੀ ਤੁਸੀਂ ਵੋਟ ਪਾਓ ਪਰ ਉਸ ਬੰਦੇ ਨੂੰ ਪਾਓ ਜਿਹੜਾ ਲੱਗਦਾ ਤੁਹਾਡੇ ਕੰਮ ਆ ਰਿਹਾ, ਤੁਹਾਡੇ ਦੁੱਖ ਸੁੱਖ ਵਿੱਚ ਵਿਚਰ ਰਿਹਾ, ਤੁਹਾਡੇ ਲਈ ਰਾਤ ਨੂੰ ਵੀ ਆਪਣੇ ਲਈ ਸਮਾਂ ਕੱਢ ਰਿਹਾ।
ਹਾਂਜੀ। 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 ਜੀ।
ਅਤੇ ਬੰਦੇ ਦੀ ਚੋਣ ਉਹ ਕਰੋ ਜਿਹੜਾ ਤੁਹਾਡੇ ਆਉਣ ਵਾਲੇ ਸਮੇਂ ਵਿੱਚ ਵੀ ਕੰਮ ਆਵੇ ਜਾਂ ਉਹ ਕੰਮ ਕਰਨ ਦੇ, ਤੁਹਾਡੇ ਕੰਮ ਸਮਾਰਨ ਦੇ ਯੋਗ ਹੋਵੇ।
ਹਾਂਜੀ। ਤੁਹਾਨੂੰ ਇੱਕ ਆਖਿਰ ਦੇ ਵਿੱਚ ਇੱਕ ਕੁਐਸਚਨ ਇਹ ਵੀ ਹੈ ਗੁਰਪ੍ਰੀਤ ਜੀ ਕਿ ਜਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਫੰਡ ਦੀ ਵੀ ਜ਼ਰੂਰਤ ਪੈਂਦੀ ਹੈ, ਤੇ ਤੁਸੀਂ ਇਹ ਸਾਰਾ ਮੈਨੇਜ ਕਿਵੇਂ ਕਰ ਰਹੇ ਹੋ?
ਹਾਂ ਹਾਂਜੀ। ਹਾਂਜੀ, ਦੇਖੋ ਜਦੋਂ ਆਪਾਂ ਲੋਕਾਂ ਵਿੱਚ ਵਿਚਰਦੇ ਹਾਂ ਜੀ, ਆਪਣੇ ਭੈਣ ਭਾਈਆਂ 'ਚ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਮੈਂ ਗਰੀਬ ਪਰਿਵਾਰ 'ਚੋਂ ਅਤੇ ਆਪਾਂ ਵੀ ਕੋਈ ਜ਼ਿਆਦਾ ਅਮੀਰ ਹੈ ਨਹੀਂ ਗੇ ਜੀ।
ਹਾਂਜੀ। ਹਾਂਜੀ।
ਦੇਖੋ ਇੱਕ ਇੱਕ ਹੁੰਦਾ ਪੈਸੇ ਨਾਲ ਵੀ ਕਈ ਕੰਮ ਨਹੀਂ ਹੁੰਦੇ, ਇੱਕ ਹੁੰਦਾ ਵੀ ਇੱਕ ਭੈਣ ਭਾਈ ਦੇ ਬਰਾਬਰ ਖੜ੍ਹ ਜਾਣਾ, ਉਹਨੂੰ ਸਹਾਰਾ ਮਿਲਣਾ ਅਤੇ ਹੱਕ ਅਤੇ ਸੱਚ ਦੀ ਆਵਾਜ਼ ਉਠਾਉਣੀ, ਅਤੇ ਉਹਦੇ ਨਾਲ ਵੀ ਆਪਣੇ ਬਿਨਾਂ ਪੈਸੇ ਤੋਂ ਵੀ ਕੰਮ ਹੋ ਸਕਦੇ ਨੇ, ਕਿਉਂਕਿ ਜੇ ਆਪਣੇ ਵਿੱਚ ਕੌਨਫੀਡੈਂਸ ਹੋਵੇ ਅਤੇ ਉਹਨੂੰ ਕਰਨ ਦੀ ਇੱਛਾ ਹੋਵੇ ਜੀ।
ਹਾਂਜੀ। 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 ਅੱਛਾ, ਇੱਕ ਆਪਣੇ ਜਿਹੜੀਆਂ ਬੀਬੀਆਂ ਨੇ ਆਪਣੇ ਵਿਹੜੇ ਤੋਂ, ਜਿਹੜੀਆਂ ਵਿਚਾਰੀਆਂ ਕੱਖਾਂ ਦੀਆਂ ਪੰਡਾਂ ਲੈ ਕੇ ਆਉਂਦੀਆਂ ਨੇ, ਇੱਕ ਉਹਨਾਂ ਦੀ ਮੰਗ ਮੈਂ ਵਿਚਰਦਾ ਰਹਿੰਦਾ, ਉਹਨਾਂ ਦੀ ਹੁੰਦੀ ਹੈ ਕਿ ਵੀ ਸਾਨੂੰ ਸਾਂਝਾ ਹਰਾ ਬੀਜ ਦਿੱਤਾ ਜਾਵੇ ਜਿਹੜੀ ਪੰਚਾਇਤ ਵਾਲੀ ਜ਼ਮੀਨ 'ਚ ਆ, ਤੇ ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਵੰਡ ਕੇ ਸਾਨੂੰ ਦਿੱਤਾ ਜਾਵੇ ਤਾਂ ਕਿ ਸਾਨੂੰ ਜਿਹੜਾ ਕਿ ਬੰਨਿਆਂ ਤੇ ਧੱਕੇ ਨਾ ਖਾਣੇ ਪੈਣ।
ਹਾਂਜੀ। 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 ਹਾਂਜੀ।
ਤੁਸੀਂ ਕੀ ਇਸ ਮੁੱਦੇ ਨਾਲ ਸਹਿਮਤ ਹੋ ਕਿ ਇਹ ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ, ਬਿਲਕੁਲ ਸਹਿਮਤ ਹਾਂ ਜੀ। ਅਸੀਂ ਅਸੀਂ ਕਹਿੰਦੇ ਹਾਂ ਵੀ ਜੇ ਆਪਾਂ ਉਹਨਾਂ ਲਈ ਕੁਛ ਕਰ ਸਕਦੇ ਹਾਂ, ਆਪਣੇ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ, ਜੇ ਜ਼ਿਮੀਂਦਾਰ ਪਰਿਵਾਰਾਂ ਨਾਲ ਆਪਾਂ ਸੰਬੰਧ ਰੱਖਦੇ ਹਾਂ, ਜੇ ਉਹਨਾਂ ਲਈ ਆਪਾਂ ਜਿਵੇਂ ਹੁਣ ਪੰਚਾਇਤ ਦੀ ਜ਼ਮੀਨ ਹੁੰਦੀ ਆ, ਉਹਦੇ ਵਿੱਚ ਉਹਨਾਂ ਲਈ ਕਰ ਦਾਂਗੇ ਅਤੇ ਇਹ ਹਰੇ ਪੱਠੇ ਦਾ ਜਾਂ ਉਹ ਵੱਢ ਲਿਆਉਣਗੇ, ਤਾਂ ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ ਜੀ, ਅਤੇ ਉਹਨਾਂ ਨੂੰ ਇਹਦੇ ਵਿੱਚ ਹੈਲਪ ਹੋ ਜੂਗੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਬੰਨਿਆਂ ਉੱਪਰ ਤਾਂ ਮੈਂ ਤਾਂ ਵੀਰ ਜੀ ਵੀ ਹੁਣ ਬਹੁਤ ਦੇਖਿਆ ਲੋਕ ਸਪਰੇਅ ਕਰ ਦਿੰਦੇ ਆ, ਵਿਚਾਰੇ ਉਹਨਾਂ ਕੋਲ ਇੱਕ ਇੱਕ ਦੋ ਦੋ ਪਸ਼ੂ ਹੁੰਦੇ ਨੇ ਜੀ, ਅਤੇ ਉਹਨਾਂ ਨੂੰ ਉਨਾ ਕੱਖ ਕੰਡੇ ਦੀ ਵੱਢਣ ਦਾ ਵੀ ਉਹ ਸਹੂਲਤ ਵੀ ਨਹੀਂ ਮਿਲ ਰਹੀ ਹੁਣ, ਜਿਹੜੀ ਉਹ ਆਪਣੇ ਆਪ ਜਾ ਕੇ ਵੱਢ ਲਿਆਉਂਦੀਆਂ ਸੀ।
ਹਾਂਜੀ। ਹਾਂਜੀ। ਤੋ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਗੱਲ ਕਰਨ ਦਾ।
ਹਾਂਜੀ।
ਤੇ ਆਖਰ ਦੇ ਵਿੱਚ ਜੇ ਕੋਈ ਤੁਸੀਂ ਕਹਿਣਾ ਚਾਹੋ ਵੋਟਰਾਂ ਨੂੰ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਕਢਾਣੀ ਕਲਾਂ ਤੋਂ ਮੈਂ ਬਲਾਕ ਸੰਮਤੀ ਦੀ ਚੋਣ ਲੜ ਰਹੀ ਹਾਂ ਜੀ। ਦੇਖੋ ਆਪਾਂ ਪਹਿਲਾਂ ਵੀ ਤੁਹਾਡੇ ਲਈ ਹਾਜ਼ਰ ਸੀ ਅਤੇ ਹੁਣ ਵੀ ਆਪਾਂ ਹਮੇਸ਼ਾ ਹਾਜ਼ਰ ਰਹਾਂਗੇ ਦੁੱਖ ਅਤੇ ਸੁੱਖ ਦੇ ਵਿੱਚ। ਕੋਈ ਵੀ ਕੰਮ ਹੋਊਗਾ ਆਪਾਂ ਜ਼ਰੂਰ ਕਰਾਂਗੇ। ਅਤੇ ਸਾਡੇ M L A sir Manvinder Singh Giaspura ji ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਮੈਨੂੰ ਬਲਾਕ ਸੰਮਤੀ ਦੀ ਟਿਕਟ ਦਿੱਤੀ। ਉਹਨਾਂ ਨੇ ਇਸ ਮੈਨੂੰ ਯੋਗ ਸਮਝਿਆ ਵੀ ਇਹ ਭੈਣ ਵਿੱਚ ਕੋਈ ਕਾਬਲ ਹੈ, ਕਾਬਲੀਅਤ ਹੈਗੀ ਆ, ਗੁਣ ਹੈਗਾ ਵੀ ਇਹ ਲੋਕਾਂ ਵਿੱਚ ਵਿਚਰ ਕੇ ਉਹਨਾਂ ਦੀ ਸੋਲਵ ਕਰ ਸਕਦੀ ਆ ਪ੍ਰੋਬਲਮਾਂ। ਅਤੇ ਬਸ ਮੈਂ ਅੰਤ ਵਿੱਚ ਇਹੀ ਕਹਿਣਾ ਚਾਹੂੰਗੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹ ਸੀ ਸਾਡੇ ਨਾਲ ਗੁਰਪ੍ਰੀਤ ਕੌਰ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਬਲਾਕ ਸੰਮਤੀ ਕਢਾਣੀ ਕਲਾਂ ਤੋਂ ਮੈਂਬਰ ਨੇ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਇਹਨਾਂ ਤੋਂ ਜਾਣਿਆ ਵੀ ਕੀ ਕਰਨਗੇ ਅਗਰ ਲੋਕ ਇਹਨਾਂ ਨੂੰ ਵੋਟ ਪਾਉਣ, ਕਿਉਂ ਪਾਉਣ ਲੋਕ ਵੋਟ। ਤੇ ਅਸੀਂ ਬਾਕੀ ਕੈਂਡੀਡੇਟਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਹੁਣ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ ਸਾਰੇ ਕੈਂਡੀਡੇਟਾਂ ਨੂੰ, ਉਹਨਾਂ ਨਾਲ ਗੱਲਬਾਤ ਕਰਕੇ। ਇਹ ਵੋਟਰਾਂ ਦਾ ਹੱਕ ਹੈ ਕਿ ਉਹਨਾਂ ਨੇ ਦੇਖਣਾ ਕਿ ਸਾਨੂੰ ਕਿਸ ਕੰਮ ਕੈਂਡੀਡੇਟ ਦੇ ਉੱਤੇ ਕੌਨਫੀਡੈਂਟ ਆ ਤੇ ਉਸ ਨੂੰ ਅਸੀਂ ਕਿਉਂ ਵੋਟ ਪਾਈਏ। ਅਸੀਂ ਸਾਰਿਆਂ ਦਾ, ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਤੇ ਗੁਰਪ੍ਰੀਤ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਨਾਲ ਗੱਲਬਾਤ ਕਰਨ ਲਈ ਕੱਢਿਆ।
ਧੰਨਵਾਦ।
ਧੰਨਵਾਦ।